ਦੇਖੋ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ ਕਿ ਸਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਊਂ ਚਲੋ ਉੱਪਰੋਂ ਉੱਪਰੋਂ ਜੋ ਮਰਜ਼ੀ ਕਹੀ ਜਾਂਦੇ ਹੋਣ, ਪਰ ਅੰਦਰ ਤਾਂ ਉਹ ਸਾਡੇ ਨਾਲੋਂ ਵੱਧ ਉਹ ਵੀ, ਉਹਨਾਂ ਦੇ ਮਨ ਦੇ ਵਿੱਚ ਵੀ ਲੱਡੂ ਫੁੱਟਦੇ ਹੋਣਗੇ ਕਿ ਉਹਨਾਂ ਦੇ ਜਿਹੜੇ ਦੋ ਸਾਥੀ ਕੁਲੀਗ ਸੀਗੇ, ਜਿਹੜੇ ਉਹਨਾਂ ਦੀ ਮੁੱਖ ਮੰਤਰੀ ਵਾਲੇ ਕੁਰਸੀ ਦੇ ਸੁਪਨੇ ਨੂੰ ਦੇ ਪਾਵਿਆਂ ਨੂੰ ਕੁਰਸੀ ਨੂੰ ਹੱਥ ਪਾਉਣ ਨੂੰ ਤਿਆਰ ਬੈਠੇ ਸੀਗੇ, ਉਹਨਾਂ ਦਾ ਕੰਮ ਦੋ ਹਲਕਿਆਂ ਦੇ ਲੋਕਾਂ ਨੇ ਨਿਬੇੜਤਾ। ਸੋ ਉਹ ਤੁਸੀਂ ਬਿਨਾਂ ਕੈਮਰੇ ਤੋਂ ਉਹਨਾਂ ਨਾਲ ਗੱਲ ਕਰੋਗੇ, ਉਹ ਤਾਂ ਬਾਗੋ ਬਾਗ ਨੇ।
ਜਿਸ ਤਰੀਕੇ ਦੇ ਨਾਲ ਤਿੰਨ
Sir, winter session sir winter session of parliament शुरू हो रही है, उसी बीच में किसानों ने एक कहा है कि फास्ट अनटू डेथ करेंगे, दूसरे में कहा है कि छह दिसंबर को वो दिल्ली कूच करेंगे, मार्च करेंगे। किस तरह से देखते हैं इन मुद्दों को?
देखिए, ऐसा है कि हम तो किसानों से जितनी बार भी मीटिंग हुई पंजाब सरकार की, सी एम साहब की, हम तो हमेशा कहते रहे कि जो आपके मुद्दे मसले केंद्र के साथ हैं उनको हम उठाने के लिए, हल करवाने के लिए तैयार हैं। और इस बार भी हमारी पार्टी के सारे मेंबर पार्लियामेंट, चाहे वो लोकसभा के चाहे राज्यसभा के, जो जायज मुद्दे मसले किसान भाइयों के के साथ साथ और भी जिस वर्ग के भी हैं, उनको हमारे साथ मेंबर पार्लियामेंट्स वो उठाएंगे। हाँ, ये तो आ, अब जो मसले जो हल करने हैं वो तो केंद्र सरकार ने करने हैं, लेकिन जिस तरह से उन्होंने पिछले प्रोक्योरमेंट सीजन में हमने देखा कि सिर्फ किसानों को ही नहीं, व्यापारी भाइयों को भी, शैलर वालों को, आड़तियों को जिस तरीके से खराब करने की कोशिश की है, आज बीजेपी का केंद्र सरकार का चेहरा है वो नंगा हो चुका है पंजाब के लोगों के सामने।
ਸਰ, ਜਿਸ ਤਰੀਕੇ ਦੇ
ਅਮਨ ਜੀ, ਅਮਨ ਜੀ,
ਅਮਨ ਜੀ, ਰਵਨੀਤ ਬਿੱਟੂ
ਨਾਲ ਤਿੰਨ
ਇਲੈਕਸ਼ਨ
ਦਾ ਇੱਕ ਬਿਆਨ
ਵਿਧਾਨ
ਦੌਰਾਨ ਇਲੈਕਸ਼ਨ ਦੌਰਾਨ ਅਕਾਲੀ ਦਲ ਦੀ ਵੋਟ ਤਾਂ ਡਾਇਵਰਟ ਹੋਈ ਹੈ ਕਿਸੇ ਪਾਸੇ।
ਸਾਹਮਣੇ ਆਇਆ ਹੈ।
ਤੁਹਾਡਾ ਕੀ ਮੰਨਣਾ, ਉਹ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲਿਆ ਜਾਂ ਕਾਂਗਰਸ ਨੂੰ ਫਾਇਦਾ ਮਿਲਿਆ?
ਦੇਖੋ, ਇਸ ਤਰ੍ਹਾਂ ਹੈ ਕਿ ਉਹਨਾਂ ਦੀ ਵੋਟ ਡਾਇਵਰਟ ਹੋਈ ਹੈ, ਜਦੋਂ ਕੋਈ ਪਾਰਟੀ ਨਹੀਂ ਖੜੀ ਹੋਊਗੀ ਤੇ ਕਿਸੇ ਨਾ ਕਿਸੇ ਤਾਂ ਪਾਸੇ ਲੋਕਾਂ ਨੇ ਜਾਣਾ ਹੀ ਹੈ। ਹੋ ਸਕਦਾ ਕਿ ਉਹਨਾਂ ਦੀ ਵੋਟ ਹੈ ਜਿਹੜੀ, ਕਿਉਂਕਿ ਵੋਟਰ ਵੀ ਜਿਹੜਾ ਹੈਗਾ ਉਹ ਕਿਸੇ ਪਾਰਟੀ ਦਾ ਬੰਦਾ ਬਾਅਦ ਚ ਹੈ, ਪਹਿਲਾਂ ਉਸ ਹਲਕੇ ਦਾ ਵਸਿੰਦਾ ਵੀ ਤਾਂ ਹੈਗਾ ਨਾ। ਉਹਨਾਂ ਲੋਕਾਂ ਨੇ ਵੀ ਦੇਖਿਆ ਸੁਣਿਆ ਹੋਊਗਾ, ਸੋਚਿਆ ਹੋਊਗਾ ਕਿ ਜੇ ਹਲਕੇ ਦੀ ਡਿਵੈਲਪਮੈਂਟ ਕਰਾਉਣੀ ਹੈ ਤੇ ਫਿਰ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾਈਏ। ਹੋ ਸਕਦਾ ਮੈਜੋਰਿਟੀ ਵੋਟ ਸਾਨੂੰ ਆਈ ਹੋਵੇ, ਪਰ ਇਹਦੇ ਨਾਲ ਨਾਲ ਮੇਰਾ ਤੁਹਾਨੂੰ ਇੱਕ ਸਵਾਲ ਇਹ ਵੀ ਹੈ ਕਿ ਜਲੰਧਰ ਵੈਸਟ ਦੇ ਵਿੱਚ ਤਾਂ ਅਕਾਲੀ ਦਲ ਖੜਾ ਸੀਗਾ, ਉੱਥੇ ਕਿੰਨੀਆਂ ਕੁ ਵੋਟਾਂ ਪਈਆਂ ਸੀ ਉਹਨਾਂ ਨੂੰ? ਉੱਥੇ ਵੀ ਅਸੀਂ ਅਠੱਤੀ ਹਜ਼ਾਰ ਦੇ ਮਾਰਜਨ ਤੇ ਜਿੱਤੇ ਸੀਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਪਰਮਿਊਟੇਸ਼ਨ ਕੰਬੀਨੇਸ਼ਨ ਨੂੰ ਆਪਾਂ ਜਿਵੇਂ ਮਰਜ਼ੀ ਐਕਸਪ੍ਰੈਸ ਕਰ ਲਈਏ, ਜਿਵੇਂ ਮਰਜ਼ੀ ਕਹਿ ਲਈਏ, ਪਰ fact of the matter is ਕਿ ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ ਕਿ ਜੇ ਡਿਵੈਲਪਮੈਂਟ ਕਰਾਉਣੀ ਹੈ ਪੰਜਾਬ ਦੀ, ਜੇ ਮੁੜ ਦੁਬਾਰਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਰਾਹਾਂ ਤੇ ਚੜਾਉਣਾ ਹੈ, ਤੇ ਆਮ ਆਦਮੀ ਪਾਰਟੀ ਹੀ ਕੱਲਮ ਕੱਲਾ ਵਿਕਲਪ ਹੈ।
ਅਮਨ ਜੀ, ਬਰਨਾਲੇ ਨੂੰ ਕਿਵੇਂ ਦੇਖਦੇ ਹੋ?
ਅਮਨ ਜੀ, ਜਿਸ ਤਰੀਕੇ ਦੇ ਨਾਲ
ਬਰਨਾਲਾ ਤੁਹਾਡੀ ਰਾਜਧਾਨੀ ਦਾ ਹਿੱਸਾ ਸੀ।
ਅਮਨ ਜੀ, ਰਵਨੀਤ ਬਿੱਟੂ ਦਾ ਬਿਆਨ ਆਇਆ,
ਹਾਂਜੀ,
ਤਿੰਨ ਸੀਟਾਂ ਤਿੰਨ ਸੀਟਾਂ ਜਿੱਤੇ।
ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਚਰਨਜੀਤ ਚੰਨੀ ਨੇ ਰਾਜਾ ਵੜਿੰਗ ਨੂੰ ਜਾਣ ਕੇ ਹਰਵਾਇਆ। ਇਹੋ ਜਿਹੀ ਸਟੇਟਮੈਂਟਸ ਦੇ ਕੇ ਰਵਨੀਤ ਬਿੱਟੂ ਕਹਿੰਦੇ ਨੇ।
ਦੇਖੋ, ਇਹ ਤਾਂ ਹੁਣ ਬਿੱਟੂ ਜੀ ਜਾਣ ਨਾ, ਪਰ ਇੱਕ ਚੀਜ਼ ਤਾਂ ਪੱਕੀ ਹੈ ਕਿ ਕਾਂਗਰਸ ਅੱਜ ਕਾਂਗਰਸ ਪਾਰਟੀ ਨਾ ਰਹਿ ਗਈ। ਉਹਦੇ ਜਿਵੇਂ ਮਿਸਲਾਂ ਹੁੰਦੀਆਂ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਕਿ ਇਹ ਬਾਜਵਾ ਸਾਹਿਬ ਦੀ ਮਿਸਲ ਹੈ, ਇਹ ਚੰਨੀ ਸਾਹਿਬ ਦੀ ਮਿਸਲ ਹੈ, ਇਹ ਰਾਜਾ ਵੜਿੰਗ ਜੀਆਂ ਦੀ ਮਿਸਲ ਹੈ, ਤੇ ਉਹ ਮਿਸਲਾਂ ਦੀ ਤਰ੍ਹਾਂ ਕੰਮ ਕਰਦਾ। ਸੋ ਇਸ ਕਰਕੇ ਇਸੇ ਕਰਕੇ ਜਿਹੜਾ ਕਾਂਗਰਸ ਦਾ ਪਤਨ ਹੈ ਜਿਹੜਾ, ਉਹ ਵੀ ਇਸੇ ਕਰਕੇ ਹੋਇਆ। ਆਪਾਂ ਥੋੜੇ ਦੇਰ ਪਹਿਲਾਂ ਆਪਾਂ ਦਿਨ ਪਹਿਲਾਂ ਆਪਾਂ ਹਰਿਆਣਾ 'ਚ ਵੀ ਦੇਖ ਕੇ ਹਟੇ ਹਾਂ।